ਕਿ ਅਸੀਂ ਜਿੰਨਾ ਵੀ ਲੇਟੈਸਟ ਟੈਕਨੋਲੋਜੀ ਹੈ ਉਹ ਵੀ ਵਰਤਾਂਗੇ ਸਾਡੇ ਸਾਰੇ ਅਧਿਕਾਰੀ ਲੱਗੇ ਹੋਏ ਨੇ ਸਾਡੇ ਸਾਰੇ ਐਮਐਲਏ ਸਹਿਬਾਨ ਮੰਤਰੀ ਸਹਿਬਾਨ ਲੱਗੇ ਹੋਏ ਨੇ ਤੇ ਮੰਡੀਆਂ ਝੋਨਾ ਵੀ ਆ ਚੁੱਕਿਆ ਉਹ ਵੀ ਸਮੂਥਲੀ ਅਸੀਂ ਚੱਕ ਰਹੇ ਹਾਂ ਇਸ ਤੋਂ ਬਾਅਦ ਨਾਲ ਨਾਲ ਜਿਹੜਾ ਡੀਸੀਲਟਿੰਗ ਦਾ ਕੰਮ ਵੀ ਟਰੈਕਟਰਾਂ ਦਾ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ ਹੈ ਤਾਂ ਕਿ ਕਣਕ ਜਿਹੜੀ ਹੈ ਉਹਨੂੰ ਬੀਜਣ ਵਾਸਤੇ ਜ਼ਮੀਨ ਜਿਹੜੀ ਹੈ ਉਹ ਤਿਆਰ ਹੋ ਜੇ ਤੇ ਬਾਕੀ 37 ਸਾਲਾਂ ਬਾਅਦ 86 ਤੋਂ ਵੀ ਵੱਡੇ ਮੰਨਦੇ ਸੀਗੇ ਪਰ 88 ਤੋਂ ਵੀ ਉੱਪਰ ਚਲੇ ਗਏ ਜੀ ਕੰਮ ਤਾਂ ਮੈਨੂੰ ਬੜੀ ਖੁਸ਼ੀ ਹੋਈ ਕੱਲ ਭਾਈ ਸਾਹਿਬ ਅਦੇ ਲਾਕੇ ਚ ਗਏ ਖੱਡਾ ਖੁੱਡਾ ਚੈੱਕ ਕੀਤੀ ਆਉਣੀ ਆ ਮਤ ਲੱਗਿਆ ਹੁਣ ਕਿਹੜੀ ਕਿਹੜੀ ਖੱਡਾਂ ਨੇ ਕਿਉਂਕਿ ਮੈਂ ਉਸ ਦਿਨ ਦੱਸਤਾ ਸੀ ਆ ਕੱਡਾਂ ਆਪਣੇ ਗੁਰਦਾਸਪੁਰ ਚ ਹੀ ਪੈਂਦੀਆਂ ਨੇ ਚਲੋ ਕੋਈ ਗੱਲ ਨਹੀਂ ਕਈ ਵਾਰੀ ਕਈ ਚੀਜ਼ਾਂ ਫੋਮ ਸੈਡੀਸ਼ਨ ਮੰਗੂ ਬਾਜ ਪਤਾ ਲੱਗਦੀ ਹੈ 50 ਸਾਲ ਤੋਂ 70 ਤੋਂ ਉੱਪਰ ਨਹੀਂ ਉਦੋਂ ਪਤਾ ਲੱਗਿਆ ਰੌਂਚ ਸੀਗੇ ਉਦੋਂ ਵੀ ਪਾਵਰ ਦਾ ਸੱਤਾ ਦਾ ਆਨੰਦ ਮਾਣ ਰਹੀ ਸੀ ਕੋਈ ਸੀ ਗੱਲ ਨਹੀਂ ਸੋ ਪਰ ਕਦੇ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਜੋ ਅਸੀਂ ਇਸ ਪਹਿਲੇ ਸਾਲ ਤੋਂ ਸ਼ੁਰੂ ਕੀਤਾ ਸੀਗਾ ਜਾ ਉਹ ਸੱਸਫਾ ਸੜਕਾਂ ਤੇ ਜਿਹੜੀ ਪੁਲਿਸ ਹੈ 48% ਮੌਤਾਂ ਘਟ ਗਈਆਂ ਇਹ ਮੈਂ ਨਹੀਂ ਬੋਲ ਰਿਹਾ ਰਾਜ ਸਭਾ ਚ ਇੱਕ ਸਵਾਲ ਦੇ ਜਵਾਬ ਦੇ ਵਿੱਚ ਨਿਤਨ ਗੜਕਰੀ ਜੀ ਨੇ ਦੱਸਿਆ ਕਿ ਪੰਜਾਬ ਤੋਂ ਸਿੱਖੋ ਕਿ ਕਿਵੇਂ ਜਿਹੜਾ ਫਸਟ ਸਟੇਜ ਦਾ ਸਮਾਨ 6 ਮਿੰਟ 20 ਸੈਕਿੰਡ ਉਹਨਾਂ ਦੀ ਕਾਲਿੰਗ ਟਾਈਮ ਹੈ ਜੀ 6 ਮਿੰਟ 20 ਸੈਕਿੰਡ ਚ ਆ ਜਾਂਦੇ ਉੱਥੇ ਫਿਰ țeਲਾਂ ਤੱਕ ਪਾਣੀ ਪਹੁੰਚਾਇਆ ਕੋਈ ਗੱਲ ਨਹੀਂ ਤਾਂ ਪਾਣੀ ਜਿਹੜਾ ਕੁਦਰਤੀ ਆਫਤ ਹੈ ਐਕਸੈਸ ਆਫ एवरीथिंग ਇਜ਼ ਬੈਡ ਪਰ ਪਾਣੀ ਤਾਂ ਚਾਹੀਦਾ ਹੋਊਗਾ ਨਾ ਸਾਨੂੰ ਉਹਦਾ ਨਹਿਰਾਂ ਦਾ ਪੂਰਾ ਹੋਊਗਾ ਨਾ ਉਹ ਕੱਸੀਆਂ ਨਾਲ ਹੀ ਪੂਰਾ ਹੋਊਗਾ ਨਾ ਰਜਵਾਹਿਆਂ ਨਾਲ ਹੀ ਪੂਰਾ ਹੋਊਗਾ ਨਾ ਪੁੱਛ ਲੋ ਅਬੋਰ ਵਾਲੇ ਬੈਠੇ ਕਦੇ ਇੱਕ ਜ਼ਿੰਦਗੀ ਚ ਪਾਣੀ ਨਹੀਂ ਗਾ ਗੰਗਾ ਨਗਰ ਪਾਣੀ ਮਿਲ ਜਾਂਦਾ ਸੀ ਅਬੋਰ ਨਹੀਂ ਮਿਲਦਾ ਸੀ ਕੋਗੋਨੋਂ ਨਹਿਰ ਜਾਂਦੀ ਉਹ ਤੋਂ ਕੱਢ ਲੈਂਦੇ ਸੀ ਉਹ ਟੇਲਾ ਤੱਕ ਪਾਣੀ ਪਹੁੰਚਾਤਾ 40 40 ਸਾਲ ਬਦ ਲੋਕਾਂ ਨੇ ਪਾਣੀ ਦੇਖਿਆ ਲੱਡੂ ਬੰਦਰੇ ਲੋਕ 16 ਟੋਲ ਪਲਾਜ਼ੇ ਬੰਦ ਕੀਤੇ 64 ਲੱਖ ਰੁਪਏ ਇੱਕ ਦਿਨ ਦਾ ਬਚ ਰਿਹਾ ਕੱਲੇ ਪੰਜਾਬੀਆਂ ਦਾ ਨਹੀਂ ਜਿਹੜੇ ਕੋਈ ਕੋਈ ਇਧਰੋਂ ਆਪਣਾ ਧਾਰਮਿਕ ਟੂਰਿਜ਼ਮ ਬਹੁਤ ਹੈ ਪਹਾੜਾਂ ਦੇ ਵਿੱਚ ਮੰਦਰਾਂ ਦੇ ਵਿੱਚ ਮੱਥਾ ਟੇਕਣ ਜਾਂਦੇ ਨੇ ਕੋਈ ਜਿਹੜੇ ਨੇ ਦਰਬਾਰ ਸਾਹਿਬ ਮੱਥਾ ਟੇਕਣਾ ਆਉਂਦੇ ਨੇ ਕੋਈ ਨੌਨ ਪੰਜਾਬੀ ਬਹੁਤ ਆਉਂਦੇ ਉਹ ਵੀ ਉਹਨਾਂ ਦਾ ਵੀ ਪੈਸਾ ਬਚਦਾ ਜੀ ਜਦੋਂ ਉਹ ਖਤਮ ਹੀ ਹੋ ਗਏ ਤੇ ਫਿਰ 400 ਦਿਨ ਕਾਦੇ ਦੇ ਸੀ ਉਦੋਂ ਪਹਿਲਾਂ ਕਹਿੰਦੇ 200 ਦਿਨ ਦੇਤੀ ਸੀ ਸਾਨੂੰ ਉਹ 200 ਦਿਨ ਪਹਿਲਾਂ ਭਰਾ ਦਿੱਤੇ ਗਏ ਕੀ ਕਰੀਏ ਅਸੀਂ ਪੰਜਾਬੀਆਂ ਦੀ ਜੇਬ ਚੋਂ ਅਸੀਂ ਜਿਹੜਾ ਇਸ ਤਰ੍ਹਾਂ ਦੀ ਲੁੱਟ ਜਿਹੜੀ ਹੈ ਜੇ ਪੰਜਾਬੀਆਂ ਦੀ ਜੇਬ ਚੋਂ ਜਿਹੜਾ ਇਸ ਤਰ੍ਹਾਂ ਦਾ ਡਾਕਾ ਜਿਹੜਾ ਉਹ ਨਹੀਂ ਪੈਣ ਦੇ ਮੰਗ ਕਦੇ ਬਾਕੀ ਜਿੰਨਾ ਵੀ ਤੁਹਾਡੇ ਸੁਝਾਅ ਆਏ ਨੇ ਅਸੀਂ ਤਨਦੇਹੀ ਨਾਲ ਸੱਚੇ ਦਿਲੋਂ ਉਹਨੂੰ ਪੂਰੇ ਕਰਾਂਗੇ ਕੋਈ ਪਤਾ ਨਹੀਂ ਕਿਹੜਾ ਸੁਝਾਹ ਜਿਹੜਾ ਉਹ ਕਿੰਨੇ ਲੋਕਾਂ ਦੀ ਜ਼ਿੰਦਗੀ ਬਦਲ ਦੇ ਤੁਸੀਂ ਉਹ ਰਹਿ ਗਏ ਬਸ ਆਹੀ 16 17 ਬਾਕੀ ਤਾਂ ਆਉਂਦੇ ਨਹੀਂ ਉਹ ਤਾਂ ਆਉਂਦੇ ਨਹੀਂ ਉਹ ਜੇ ਕਿਉਂਕਿ ਉਹ ਇੰਨੇ ਕ ਜਿਆਦਾ ਗੁਨਾਹ ਕਰ ਬੈਠੇ ਕਿ ਸਾਹਮਣਾ ਨਹੀਂ ਕਰ ਸਕਦੇ ਪੰਜਾਬ ਨਾਲੇ ਡੇ ਬੜੇ ਧੋਖੇ ਕਰ ਬੈਠੇ ਕਿ ਸਾਹਮਣਾ ਨਹੀਂ ਕਰ ਸਕਦੇ ਚਾਹੇ ਉਹ